ਮੰਮੀ, ਥੋੜਾ ਦਿਲ ਵੱਡਾ ਕਰ, ਆਪਦੀ ਨੂੰਹ ਨੂੰ, ਆਪਦੇ ਪੁੱਤ ਨੂੰ, ਆਪਦੇ ਪੋਤੇ ਨੂੰ ਜਿਉਣ ਦਾ ਮੌਕਾ ਦੇ। ਉਹਨਾਂ ਦੀਆਂ ਲੱਤਾਂ 'ਚ ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਕੈਦ ਕਰਕੇ ਨਾ ਰੱਖ।
ਆ ਲੈ ਭਾਈ ਮੰਨੂ, ਜ਼ਮੀਨ ਦੇ ਕਾਗਜ਼ਾਂ ਤੇ ਸਾਈਨ ਕਰ ਦੇ, ਸਾਰੀ ਜ਼ਮੀਨ ਜਾਇਦਾਦ ਤੇਰੇ ਵੱਡੇ ਭਾਈ ਦੀ ਹੋ ਜੂਗੀ।
ਮੈਂ ਤਾਂ ਸਾਈਨ ਕਰ ਦਿੰਨਾ, ਤੁਸੀਂ ਮੇਰੇ ਵੱਡੇ ਭਾਈ ਤੋਂ ਵੀ ਸਾਈਨ ਕਰਾ ਕੇ ਦਿਓ ਵੀ ਇਦੋਂ ਬਾਅਦ ਬੀਬੀ ਮੇਰੀ ਆ।
ਟਾਈਮ ਵੀ ਵਾਹਵਾ ਹੋ ਗਿਆ। ਮੰਮੀ।
ਹਾਂ ਪੁੱਤ।
ਮੈਂ ਜਾਨੀ ਆਂਗੀ, ਚੰਗਾ ਡਿਊਟੀ।
ਰੋਟੀ ਬਣਾ ਕੇ ਪੁੱਤ?
ਰੋਟੀ ਤਾਂ ਨਹੀਂ ਬਣਾਈ ਮੰਮੀ, ਮੈਂ ਲੇਟ ਹੋ ਜਾਊਂਗੀ ਡਿਊਟੀ ਤੋਂ।
ਮੈਨੂੰ ਐ ਸੀ ਮੈਂ ਕਿਹਾ ਮੁੰਡਾ ਸਵੇਰ ਦਾ ਨਾ ਖੇਤ ਗਿਆ ਹੋਇਆਗਾ, ਆ ਕੇ ਰੋਟੀ ਖਾਊਗਾ, ਮੈਨੂੰ ਐ ਸੀ ਮੈਂ ਕਿਤੇ ਬਣਾਤੀ ਤੇ।
ਮੰਮੀ, ਮੈਂ ਤਾਂ ਲੇਟ ਹੁੰਦੀ ਸੀ, ਮੈਥੋਂ ਰੋਟੀ ਬਣੀ ਨਹੀਂ।
ਚੱਲ ਕੋਈ ਨਾ ਪੁੱਤ, ਤੂੰ ਵਗ ਜਾ ਡਿਊਟੀ ਤੇ, ਲੇਟ ਹੋਈ ਜਾਨੇ, ਨਾਲੇ ਬੱਸ ਨਾ ਟੱਪ ਜੇ, ਮੈਂ ਬਣਾ ਲੂ ਰੋਟੀ।
ਨਾਲੇ ਮੰਮੀ ਨਾ ਥੋੜੇ ਜਿਹੇ ਭਾਂਡੇ ਪਏ ਨੇ ਸ਼ੈਂਕ 'ਚ, ਉਹ ਵੀ ਮਾਂਜ ਦਿਓ।
ਚੱਲ ਕੋਈ ਨਾ ਪੁੱਤ, ਦੋ ਭਾਂਡੇ ਨੇ ਮੈਂ ਧੋ ਦੂੰਗੀ, ਤੂੰ ਵਗ ਜਾ, ਮੈਂ ਬਣਾਉਣੀ ਆ ਰੋਟੀ, ਕਿਤੇ ਮੁੰਡਾ ਖੇਤੋਂ ਨਾ ਆ ਜੇ।
ਬੇਸ਼ੱਕ ਤੇ ਇੱਕ ਮਸ਼ੀਨ ਉਹ ਲੰਘ ਗਈ, ਇੱਕ ਇੱਧਰ ਲੰਘ ਗਈ। ਕੱਲ ਤਾਂ ਇੱਧਰੋਂ ਦੋ ਆਈਆਂ ਸੀ, ਦੋਨੇ ਇੱਧਰ ਲੰਘੀਆਂ ਸੀ। ਤੇ ਮੁੜਦੀਆਂ ਨੂੰ ਵੀ ਦੇਖਾਂਗੇ, ਉਰੀ ਰਹੂੰ ਅੱਜ ਤਾਂ। ਉਹ ਟਰੈਕਟਰ ਆ ਗਿਆ ਕਿੱਡਾ ਵੱਡਾ।
ਉਹ ਮਨੂੰ, ਤੂਰੇ ਕਾਹਤੋਂ ਬੈਠਾਂਗਾ?
ਉਹ ਮੈਂ ਤਾਂ ਉਰੇ ਕਵੈਨ ਦੇਖਦਾਂਗਾ, ਅੱਜ ਇੱਕ ਇੱਧਰ ਲੰਘੀ, ਇੱਕ ਇੱਧਰ ਲੰਘੀ, ਪਹਿਲਾਂ ਦੋ ਲੰਘਦੀਆਂ ਹੁੰਦੀਆਂ ਸੀ। ਉਹ ਪੁੱਛੂ ਉਹਨਾਂ ਨੂੰ ਵੀ ਅੱਜ ਆਏ ਇੱਧਰ ਦੋ ਕਿਉਂ ਨਹੀਂ ਲੈ ਕੇ ਗਏ ਤੁਸੀਂ?
ਉਹ ਤੂੰ ਆ ਜਾ ਘਰੇ, ਆ ਜਾ, ਰੋਟੀ ਖਾ ਲੈ।
ਉਹ ਰੋਟੀ ਫੇਰ ਖਾਵਾਂਗੇ, ਪਹਿਲਾਂ ਮਸ਼ੀਨ ਆ ਜਾਣ ਦੇ।
ਉਹ ਤੂੰ ਐਂ ਕਰੀ, ਉਹ ਤਾਂ ਹੱਥ ਨੇ ਵੀ ਹੋਣੀ, ਉਦੋਂ ਦੇਖ ਲਈ। ਮੈਂ ਤੈਨੂੰ ਨਾ ਦੁਕਾਨ ਤੋਂ ਬਿਸਕੁਟ ਦਵਾ ਕੇ ਲਿਆਊਂ, ਆ ਚੱਲੀਏ।
ਕਰੀਮ ਵਾਲੇ?
ਹਾਂ, ਵਧੀਆ ਨੇ ਉਹ।
ਫੇਰ ਬਗ ਆ, ਮੈਂ ਨਹੀਂ ਯਾਰ, ਫੇਰ ਖਾਊਂ ਮੈਂ ਤਾਂ ਬਿਸਕੁਟ, ਹਜੇ ਨਹੀਂ ਖਾਣੇ ਉਹ।
ਆ ਚੱਲੀਏ ਚੰਗਾ, ਬੀਬੀ ਸੱਦੀ ਜਾਂਦੀ ਆ ਘਰੇ।
ਬੀਬੀ ਸਾਦੀ ਆ?
ਹਾਂ, ਉਹ ਤੈਨੂੰ ਕਿਤੇ ਲੈ ਕੇ ਜਾਊਗੀ, ਆ ਚੱਲੀਏ। ਆ ਜਾ, ਬਹਿ ਜਾ, ਹਾਂ ਬਹਿ ਜਾ, ਬਹਿ ਜਾ, ਸਕੂਟਰੀ ਤੇ ਬਹਿ ਜਾ, ਆ ਜਾ।
ਹੈ? ਇਹ ਤੇ ਲੈ ਕੇ ਜਾਵੇਂਗਾ ਮੈਨੂੰ?
ਹਾਂ ਹਾਂ, ਬਹਿ ਜਾ।
ਕਿੰਨੀ ਕੁ ਉੱਡਦੀ ਆ ਇਹ?
ਬਾਲੀ ਉੱਡਦੀ ਆ ਤਾਂ ਤੈਨੂੰ ਦੁਕਾਨ ਤੇ ਹੀ ਮੈਂ ਇੱਥੇ ਲੈ ਕੇ ਜਾਊਂਗਾ। ਉਹ ਮੈਂ ਤਾਂ ਖੇਤ ਗਿਆ ਸੀ, ਮੱਕ ਬੀਜਿਆ ਸੀ, ਉਹ ਦੇਖਣਾ ਵੀ ਉੱਗਰਿਆ ਹੈ ਕਿ ਨਾ।
ਫੇਰ ਉੱਗਰ ਗਿਆ ਕਿ ਨਾ?
ਹਲੇ ਉੱਗਰਿਆ ਨਹੀਂ ਹੈਗਾ। ਚੱਲ ਉੱਤਰ ਤੂੰ।
ਉੱਥੇ ਵੀ ਮਸ਼ੀਨ ਆਉਂਦੀ ਹੁੰਦੀ ਆ?
ਹਾਂ, ਜੀਰੀ ਵੱਢਾਂਗੇ ਤੇ ਉੱਦੇ ਆਊਗੀ।
ਉਰੇ ਆ ਜਾ। ਬੀਬੀ ਕਿੱਥੇ ਆ ਗਈ? ਨਾਲੇ ਕਹਿੰਦਾ ਸੀ ਬੀਬੀ ਸਾਦੀ ਆ।
ਓਏ ਅੰਦਰ ਆਏਗੀ, ਅੰਦਰ ਆਏਗੀ, ਆਊਗੀ।
ਲੈ ਇੱਥੇ ਆ ਕੇ ਬਹਿ ਗਈ। ਪੁੱਤ, ਰੋਟੀ ਬਣਾ ਕੇ ਆਈ ਸੀ, ਰੋਟੀ ਖਾ ਲਓ।
ਉਹ ਰੋਟੀ ਤਾਂ ਖਾ ਲਾਂਗੇ ਮੰਮੀ, ਇਹਨੂੰ ਤੂੰ ਮਾੜਾ ਮੋਟਾ ਰੋਕ ਲਿਆ ਕਰਨਾ, ਇਹ ਸਵੇਰੇ ਹੀ ਬਾਹਰ ਵਗ ਜਾਏਗਾ, ਬਾਹਰ ਗਲੀਆਂ 'ਚ ਤੁਰਿਆ ਫਿਰਦਾ ਹੈਗਾ।
ਕਿੱਧਰ ਗਿਆ ਸੀ ਪੁੱਤ ਤੂੰ?
ਉਹ ਬੀਬੀ, ਮੈਂ ਤਾਂ ਉੱਥੇ ਨਾ ਕਬਾਈਨਾਂ ਦੇਖਦਾ ਸੀ, ਵੱਡੀਆਂ ਕਬਾਈਨਾਂ ਜਿਹੜੀਆਂ ਜੀਰੀ ਨਹੀਂ ਵੜਦੀਆਂ ਹੁੰਦੀਆਂ, ਉਹ ਲੰਘਦੀਆਂ ਹੁੰਦੀਆਂ ਨੇ ਉੱਥੋਂ ਦੀ।
ਪੁੱਤ, ਬਾਹਰੇ ਨਹੀਂ ਜਾਂਦੇ ਹੁੰਦੇ ਤੜਕੀ, ਤੂੰ ਤਾਂ ਤੜਕੀ ਵਗ ਜਾਣਾਗਾ, ਦਿਨੇ ਮਾੜਾ ਮੋਟਾ ਵਗ ਜਿਆ ਕਰ। ਪੁੱਤ, ਮੈਂ ਰੋਟੀ ਬਣਾ ਕੇ ਆਈ ਆ, ਅੰਦਰ ਜਾ ਕੇ ਨਾ ਰੋਟੀ ਖਾ ਲੈ।
ਮੰਮੀ, ਵੀਰਪਾਲ ਨੀ ਰੋਟੀ ਬਣਾ ਕੇ ਗਈ, ਤੂੰ ਅੱਜ ਕਿਵੇਂ ਰੋਟੀ ਬਣਾਤੀ?
ਉਹ ਪੁੱਤ ਲੇਟ ਹੁੰਦੀ ਸੀ, ਮੈਂ ਕਿਹਾ ਚੱਲ ਤੂੰ ਵਗ ਜਾ, ਮੈਂ ਰੋਟੀ ਬਣਾ ਦਨੀ ਹੈਗੀ। ਫੇਰ ਕੀ ਹੋ ਗਿਆ ਤੇ ਮੈਂ ਰੋਟੀ ਬਣਾਤੀ।
ਚੱਲ ਚੰਗਾ। ਚੱਲ ਚੰਗਾ, ਮੈਂ ਰੋਟੀ ਖਾਣਾ ਜਾ ਕੇ।
ਠੀਕ ਹੈ ਪੁੱਤ।
ਪੁੱਤ, ਤੂੰ ਵੀ ਰੋਟੀ ਖਾ ਲਾ, ਤੂੰ ਇੱਥੇ ਬੈਠਾ ਕੀ ਕਰਦਾਂਗਾ? ਇਹ ਤਾਂ ਮੇਰਾ ਬੜਾ ਸਿਆਣਾ ਪੁੱਤ ਹੈਗਾ।
ਨਾ ਬੀਬੀ, ਰੋਟੀ ਨਹੀਂ ਖਾਂਦਾ ਮੈਂ, ਮੈਨੂੰ ਤਾਂ ਤੂੰ ਚੂਰੀ ਕੁੱਟ ਕੇ ਦੇ ਬਈ।
ਕੋਈ ਨਾ ਪੁੱਤ, ਤੈਨੂੰ ਮੈਂ ਚੂਰੀ ਕੁੱਟਦਾ ਨਹੀਂ ਆ। ਗੁੜ ਵਾਲੀ ਕੁੱਟਾਂ ਕਿ ਖੰਡ ਵਾਲੀ?
ਸ਼ੱਕਰ ਵਾਲੀ।
ਸ਼ੱਕਰ ਵਾਲੀ?
ਹਾਂ।
ਮੇਰਾ ਪੁੱਤ ਸ਼ੱਕਰ ਵਾਲੀ ਚੂਰੀ ਖਾਊਗਾ?
ਖਾਊਂਗਾ।
ਚੱਲ ਠੀਕ ਆ, ਚੂਰੀ ਖਾ ਕੇ ਮੇਰਾ ਪੁੱਤ ਤਕੜਾ ਹੋ ਜਾਊਗਾ।
ਹਾਂ ਬੀਬੀ, ਬੜਾ ਤਕੜਾ ਹੋ ਜੂ ਮੈਂ, ਫਿਰ ਨਾ ਮੈਂ ਕੌਡੀ ਖੇਡਿਆ ਕਰੂੰ।
ਸ਼ੱਕਰ ਵਾਲੀ ਚੂਰੀ ਕੁੱਟ ਦੂੰਗੀ, ਨਾਲੇ ਐਂ ਕਰੀ ਚੌਂਦੀ ਚੌਂਦੀ ਇੰਨਾ ਸਾਰਾ ਘਿਓ ਪਾ ਕੇ, ਫਿਰ ਮੇਰਾ ਪੁੱਤ ਤਕੜਾ ਹੋ ਜਾਊਗਾ, ਨਾਲ ਤਾਂ ਕਬੱਡੀ ਖੇਡਿਆ ਕਰੂਗਾ, ਨਾਲੇ ਆਪਾਂ ਖੇਤ ਕੰਮ ਕਰਿਆ ਕਰੂਗਾ।
ਹਾਂ, ਕਰਿਆ ਕਰਾਂਗਾ।
ਇੱਕ ਗੱਲ ਹੋਰ ਕਹੀ ਸੀ ਤੈਨੂੰ ਮੈਂ।
ਹਾਂ।
ਵੀ ਉਹ ਸੁਮਨ ਕੋਲ ਜਾਣਾ ਸੀ, ਮੈਂਬਰਨੀ ਕੋਲੇ, ਉਹ ਮੇਰੀ ਪੈਨਸ਼ਨ ਦੀ ਗੱਲ ਕਰਨੀ ਸੀ ਮੈਂ।
ਉਹ ਮੈਂ ਗਿਆ ਸੀਗਾ ਬੀਬੀ ਉਹਦੇ ਕੋਲੇ, ਉਹ ਕਹਿੰਦੀ ਮੈਂ ਤੁਹਾਡੇ ਘਰੇ ਹੀ ਆਉਂਗੀ ਆਪੀ।
ਉਹਨੂੰ ਐਂ ਕਿਹਾ ਹੁੰਦਾ ਵੀ ਛੇਤੀ ਆ ਜੀ।
ਆਪੀ ਆਜੂ ਹੁਣ, ਕਹਿ ਤਾਂ ਦਿੱਤਾ ਹੁਣ ਕੇਰਾਂ ਇੱਕ ਵਾਰੀ ਕਹਿ ਜਦੋਂ।
ਚੱਲ ਠੀਕ ਆ ਪੁੱਤ, ਮੇਰਾ ਪੁੱਤ ਤਾਂ ਬਾਹਲਾ ਸਿਆਣਾ ਹੈ ਤਾਂ।
ਹਾਂ, ਕਹਿ ਸੀ ਬੀਬੀ ਮੈਂ ਉਹਨੂੰ ਵੀ ਮੇਰੀ ਬੀਬੀ ਸਾਦੀ ਆ ਬਾਈ, ਛੇਤੀ ਛੇਤੀ ਆ ਜੀ।
ਚੱਲ ਠੀਕ ਆ ਪੁੱਤ, ਆਪੇ ਹੀ ਆ ਜੂਗੀ। ਚੱਲ ਤੂੰ ਅੰਦਰ, ਮੈਂ ਤੈਨੂੰ ਚੂਰੀ ਕੁੱਟ ਕੇ ਦੇਵਾਂ।
ਜਾਨਾ ਬੀਬੀ ਮੈਂ ਫਿਰ।
ਚੱਲ ਮੈਂ ਵੀ ਆਉਣੀ ਆਗੀ, ਤੈਨੂੰ ਚੂਰੀ ਕੁੱਟ ਕੇ ਦੇਵਾਂਗੀ। ਬਾਹਲੀ ਸਿਆਣਾ ਮੇਰਾ ਪੁੱਤ ਤਾਂ।
ਪਤਾ ਨੀ ਇਹ ਕੀ ਕੰਮ ਪੈ ਗਿਆ। ਚਾਚੀ।
ਆ ਜਾ ਪੁੱਤ, ਲੈ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ?
ਆ ਜਾ ਪੁੱਤ, ਬਹਿ ਜਾ ਇੱਥੇ।
ਤੁਸੀਂ ਚਾਚੀ ਮੈਨੂੰ ਭੇਜਿਆ ਸੀ, ਕੀ ਕੋਈ ਕੰਮ ਸੀਗਾ?
ਹਾਂ ਪੁੱਤ, ਮੈਂ ਮਨੂ ਭੇਜਿਆ ਸੀਗਾ, ਮਹਾ ਨਾ ਸੁਮਨ ਨੂੰ ਸੱਦ ਕੇ ਲਿਆ। ਉਹ ਮੈਂ ਤਾਂ ਨਾ ਪੈਨਸ਼ਨ ਬਾਰੇ ਗੱਲ ਕਰਨੀ ਸੀ, ਨਾ ਤਾਂ ਮੇਰੀ ਪਿਛਲੀ ਆਈ ਆ, ਨਾ ਹੁਣ ਵਾਲੀ ਪੈਨਸ਼ਨ ਆਈ ਆ। ਕਿਤੇ ਕੱਟੀ ਕੁੱਟੀ ਤਾਂ ਨਹੀਂ ਗਈ?
ਕੱਟੀ ਕੁੱਟੀ ਨਹੀਂ ਆਂਦੀ ਚਾਚੀ, ਜਦ ਇੱਕ ਵਾਰੀ ਵੱਜ ਜੇ ਕੱਟੀ ਨਹੀਂ ਆਂਦੀ। ਉਹ ਤੁਸੀਂ ਸੁਵਿਧਾ ਕੇਂਦਰ 'ਚ ਜਾ ਕੇ ਆਓ, ਵੈਰੀਫਾਈ ਮੰਗਦੇ ਹੋਣਗੇ।
ਪੁੱਤ, ਫਿਰ ਮੈਨੂੰ ਉੱਥੇ ਜਾਣਾ ਪਊਗਾ ਕਿ ਮੈਂ ਮੁੰਡੇ ਨੂੰ ਫੜਾ ਦਿਆਂ ਕਿ ਮੁੰਡੇ ਦੇ ਨਾਲ ਜਾਵਾਂ? ਮੈਨੂੰ ਐਂ ਦੱਸ ਕੇ ਜਾ।
ਨਹੀਂ ਚਾਚੀ, ਤੁਹਾਨੂੰ ਆਪ ਨੂੰ ਜਾਣਾ ਪਊਗਾ। ਐ ਨਹੀਂ ਪਤਾ ਉੱਥੇ ਅੰਗੂਠਾ ਗਾਠਾ ਦਵਾਉਣ ਲੱਗ ਜਾਣ, ਕੀ ਪਤਾ ਤੁਹਾਡੀ ਫੇਸ ਆਈਡੀ ਮੰਗ ਲੈਣ ਉੱਥੇ।
ਵੱਡਾ ਮੁੰਡਾ ਤਾਂ ਖੇਤ ਗਿਆ ਹੋਏਗਾ, ਛੋਟੇ ਨੂੰ ਨਾ ਮੋਟਰਸਾਈਕਲ ਨਹੀਂ ਆਉਂਦਾਗਾ। ਚੱਲ ਮੈਂ ਉਹਨੂੰ ਦੱਸ ਦੂੰਗੀ ਵੀ ਇੱਕ ਉੱਥੇ ਤਾਂ ਆਧਾਰ ਕਾਰਡ ਮੰਗਿਆਗਾ, ਇੱਕ ਆਹ ਕਹਿੰਦੇ ਨੇ ਗੁੱਠਾ ਗਾਠਾ ਲੱਗੂਗਾ, ਵੀ ਸੁਮਨ ਬੈਂਬਰ ਨਹੀਂ ਆਈ ਸੀ, ਵੀ ਉਹ ਕਹਿ ਕੇ ਗਈ ਆ।
ਲੈ ਚਾਚੀ, ਮੈਨੂੰ ਐਡਾ ਵੱਡਾ ਹੋ ਰਿਹਾ, ਉਹਨੂੰ ਮੋਟਰਸਾਈਕਲ ਨਹੀਂ ਆਉਂਦਾ? ਅੱਜ ਕੱਲ੍ਹ ਤਾਂ ਛੋਟੇ ਛੋਟੇ ਮੋਟਰਸਾਈਕਲ ਚਲਾਈ ਫਿਰਦੇ ਨੇ।
ਪੁੱਤ, ਨਾ ਤਾਂ ਅਸੀਂ ਉਹਨੂੰ ਮੋਟਰਸਾਈਕਲ ਫੜਾਇਆ ਕਿਤੇ, ਨਾ ਉਹਨੂੰ ਸਾਈਕਲ ਫੜਾਏਗਾ। ਉਹਦਾ ਦਿਮਾਗ ਨਾ ਛੋਟੇ ਬੱਚਿਆਂ ਵਰਗਾ ਗਾ, ਉਹ ਗੱਲ ਸਾਰੀ ਸਮਝ ਲੈਂਦਾ ਗਾ।
ਚਾਚੀ, ਫਿਰ ਤੁਸੀਂ ਦਵਾਈ ਦਵੂਈ ਨਹੀਂ ਦਵਾਈ? ਫਿਰ ਇਹਨੂੰ ਤੁਸੀਂ ਵਿਆਹੋਗੇ ਵੀ, ਫਿਰ ਅੱਗੇ ਜਾ ਕੇ ਔਖਾ ਹੋ ਜਾਊਗਾ।
ਨਾ ਵੈਂਬਰ ਨਹੀਂ, ਇਹ ਤਾਂ ਪਹਿਲੇ ਦਿਨ ਹੀ ਆਈ ਸੀਗਾ। ਪਹਿਲਾਂ ਸਾਨੂੰ ਐ ਰਿਹਾ ਵੀ ਨਿਆਣੀ ਮੱਤ ਹੈਗੀ, ਫੇਰ ਕਦੋਂ ਡਾਕਟਰਾਂ ਨੂੰ ਦਿਖਾਇਆ ਵੀ ਇਹ ਪਹਿਲਾਂ ਵੀ ਆਈ ਸੀ, ਵੀ ਹੁਣ ਐਡੀ ਉਮਰ ਹੋ ਰਹੀ ਆ, ਫਿਰ ਡਾਕਟਰਾਂ ਨੇ ਸਾਨੂੰ ਜਵਾਬ ਦਿੱਤਾ, ਕਹਿੰਦਾ ਸਾਰੀ ਉਮਰ ਇਹ ਤਾਂ ਨਿਆਣੀ ਮੱਤ 'ਚ ਹੀ ਲੰਘੂਗੀ ਭਾਈ।
ਇਹਦੀ ਕੋਈ ਦਵਾਈ ਨਹੀਂ ਗੀ।
ਨਾਲ ਚਾਚੀ ਇੱਕ ਗੱਲ ਹੋਰ, ਤੁਸੀਂ ਇਹਦਾ ਮੰਨੂ ਦਾ ਸਰਟੀਫਿਕੇਟ ਨਹੀਂ ਬਣਵਾਇਆ ਹੈਗਾ?
ਨਾ, ਮੈਨੂੰ ਤਾਂ ਪਤਾ ਨਹੀਂ ਪਈ ਇਹ ਕਿਹੜਾ ਸਰਟੀਫਿਕੇਟ ਹੈਗਾ।
ਇਹ ਚਾਚੀ ਸਰਕਾਰ ਨੇ ਸਹੂਲਤ ਬਣਾਈ ਹੈਗੀ ਆਹ ਅੰਗਹੀਣਾਂ ਵਾਸਤੇ, 50% ਸਰਟੀਫਿਕੇਟ ਬਣਦਾ ਗਾ। ਤੁਸੀਂ ਸੁਵਿਧਾ ਕੇਂਦਰ 'ਚ ਜਾ ਕੇ ਬਣਵਾਇਆ ਆਓ।
ਚੱਲ ਕੋਈ ਨਾ ਪੁੱਤ, ਕਦੋਂ ਨਾ ਵੱਡਾ ਮੁੰਡਾ ਆ ਗਿਆ, ਉਹਨੂੰ ਸਾਰਾ ਕੁਝ ਸਮਝਾ ਦੂੰਗੀ। ਜੇ ਨਾ ਉਹਨੂੰ ਮੈਥੋਂ ਸਮਝ ਆਈ, ਫਿਰ ਮੈਂ ਤੇਰੇ ਕੋਲੇ ਭੇਜ ਦੂੰਗੀ।
ਹਾਂ ਕੋਈ ਨਾ ਚਾਚੀ, ਭੇਜ ਦੀ। ਚੱਲ ਮੈਂ ਵੀ ਜਾਂਦੀ ਹਾਂ, ਮੈਂ ਸਰਪੰਚਨੀ ਕੋਲ ਵੀ ਜਾਣਾ ਹੈਗਾ।
ਨਾ ਤੂੰ ਬੈਠ, ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ।
ਨਾ ਨਾ ਚਾਚੀ, ਬਸ ਚਾਹ ਤਾਂ ਮੈਂ ਪੀ ਕੇ ਆਈ ਸੀ, ਮੈਨੂੰ ਵੀ ਉੱਧਰ ਜ਼ਰੂਰੀ ਕੰਮ ਹੈਗਾ। ਤੁਸੀਂ ਜਾ ਆਇਓ।
ਚੱਲ ਠੀਕ ਹੈ।
ਮੈਂ ਤਾਂ ਨਾ ਤੁਹਾਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਦੱਸ ਕੀ?
ਮੈਂ ਤਾਂ ਐਂ ਕਹਿੰਦੀ ਆ ਵੀ ਮੇਰੀ ਡਿਊਟੀ ਵੀ ਮਾਨਸਾ ਹੀ ਆ ਹਨਾ ਸ਼ਹਿਰ 'ਚ, ਤੇ ਹਨੀ ਵੀ ਸ਼ਹਿਰ 'ਚ ਪੜ੍ਹਦਾ ਹੈਗਾ, ਤੇ ਨਾਲੇ ਉਹਦਾ ਟਿਊਸ਼ਨ ਹੈ ਉੱਥੇ, ਆਉਂਦਾ ਜਾਂਦਾ ਲੇਟ ਹੋ ਜਾਂਦਾ ਹੈਗਾ ਜਵਾਕ, ਵੀ ਆਪਾਂ ਉੱਥੇ ਹੀ ਰਹਿਣ ਲੱਗ ਜਾਂਦੇ ਹੈਗੇ।
ਨਾ ਨਾ, ਆਪਣਾ ਕਿਵੇਂ ਲੋਟ ਆਊ ਉਰੇ? ਮੈਂ ਖੇਤੀ ਕਰਦਾ ਯਾਰ, ਮੈਂ ਮਾਨਸਾ ਤੋਂ ਆ ਕੇ ਉਰੇ ਖੇਤੀ ਕਿਵੇਂ ਕਰਿਆ ਕਰੂੰਗਾ ਤੇ ਖੇਤੀ ਤੋਂ ਬਿਨਾਂ ਆਪਣਾ ਕੰਮ ਕਿਵੇਂ ਚੱਲੂਗਾ?
ਤੁਹਾਨੂੰ ਕਿੰਨਾ ਚਿਰ ਹੋ ਗਿਆ ਮਿੱਟੀ ਨਾਲ ਮਿੱਟੀ ਹੁੰਦਿਆਂ ਨੂੰ, ਬਣਿਆ ਹੈਗਾ ਕੁਛ? ਮੈਨੂੰ ਐਂ ਦੱਸੋ।
ਉਹ ਨਹੀਂ ਯਾਰ, ਤੂੰ ਤਾਂ ਹੋਰ ਹੀ ਪੁੱਠੀਆਂ ਜਿਹੀਆਂ ਗੱਲਾਂ ਕਰਨ ਲੱਗ ਗਈ। ਘਰੇ ਤੂੜੀ ਆਉਂਦੀ ਆ ਪਸ਼ੂਆਂ ਨੂੰ, ਦਾਣੇ ਆਉਂਦੇ ਹੈਗੇ, ਖੇਤੋਂ ਸਬਜ਼ੀ ਆਉਂਦੀ ਹੈ, ਆਹੀ ਕੁਛ ਖੇਤੀ 'ਚ ਹੁੰਦਾ, ਹੋਰ ਕੀ ਹੁੰਦਾ ਹੈਗਾ?
ਮੈਂ ਤਾਂ ਤੁਹਾਨੂੰ ਐਂ ਕਹਿਣੀ ਹੈਗੀ ਵੀ ਖੇਤੀ 'ਚੋਂ ਕੁਛ ਨਿਕਲਦਾ ਨਹੀਂ ਹੈਗਾ, ਕੁਛ ਨਹੀਂ ਬਚਦਾ ਕਿਸਾਨ ਨੂੰ। ਤੁਸੀਂ ਸ਼ਹਿਰ ਵਗ ਜਾਓ, ਉੱਥੇ ਕੋਈ ਆਪਾਂ ਚੰਗਾ ਕਾਰੋਬਾਰ ਤੋਰ ਲਾਂਗੇ।
ਯਾਰ ਮੈਨੂੰ ਤਾਂ ਤੇਰੀ ਕੋਈ ਗੱਲ ਦੀ ਸਮਝ ਨਹੀਂ ਆਉਂਦੀ, ਮੈਂ ਕੀ ਕਾਰੋਬਾਰ ਤੋਰੂੰ ਇੱਥੇ ਖੇਤੀ ਕਰਦਾ ਕਰਦਾ? ਤੂੰ ਮੇਰੀ ਇੱਕ ਗੱਲ ਹੋਰ ਸੁਣ ਯਾਰ, ਮੈਂ ਮੰਨੂ ਨੂੰ ਤੇ ਮੰਮੀ ਨੂੰ ਛੱਡ ਕੇ ਕਿਵੇਂ ਜਾਊਂਗਾ? ਮੰਨੂ ਤਾਂ ਵਿਚਾਰਾ ਪਹਿਲਾਂ ਹੀ ਆਪ ਸੱਟ ਜਾ ਰਹਿੰਦਾ ਹੈਗਾ, ਫਿਰ ਮੰਮੀ ਇਕੱਲੀ ਰਹਿ ਜੂ, ਭਲਾ ਉੱਥੇ ਜਾਂਦਾ ਮੈਂ ਸੋਹਣਾ ਲੱਗਦਾ?
ਤੁਸੀਂ ਉਹਨਾਂ ਬਾਰੇ ਸੋਚੀ ਜਾਂਦੇ ਹੋ, ਤੁਸੀਂ ਆਪਦੇ ਜਵਾਕ ਬਾਰੇ ਵੀ ਸੋਚੋ। ਉਹਦਾ ਆਉਣ ਜਾਣ 'ਚ ਕਿੰਨਾ ਟਾਈਮ ਖਰਾਬ ਹੁੰਦਾ ਹੈਗਾ, ਘੰਟਾ ਡੇਢ ਘੰਟਾ ਖਰਾਬ ਹੁੰਦਾ ਹੈਗਾ। ਉਹੀ ਜਵਾਕ ਟਾਈਮ ਨਾਲ ਆਪਣੇ ਕੋਲੇ ਆਵੇ, ਆਪਣੇ ਨਾਲ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਕਰੇ, ਉਹਨੂੰ ਪਤਾ ਲੱਗੇ।
ਯਾਰ ਗੱਲ ਤਾਂ ਤੇਰੀ ਠੀਕ ਹੈ, ਮੈਂ ਕਰ ਲੈਣਾ ਇਹ, ਪਰ
ਪਰ ਕੀ ਜੀ, ਕੀ ਸੋਚਣ ਲੱਗੇ ਤੁਸੀਂ?
ਯਾਰ ਮੈਂ ਲੋਕਾਂ ਨੂੰ ਕਿਵੇਂ ਦਿਖਾਊਂਗਾ ਵੀ ਆਪਦੇ ਮਾਂ ਨੂੰ ਤੇ ਉਹ ਅੰਗਹੀਣ ਜਵਾਕ ਨੂੰ ਛੱਡ ਕੇ ਵਗ ਗਿਆ, ਉਹ ਮੇਰੇ ਜਵਾਕਾਂ ਵਰਗਾ ਤਾਂ ਹੈਗਾ।
ਲੋਕਾਂ ਦਾ ਕੀ ਹੈ ਜੀ, ਜਿੰਨੇ ਮੂੰਹ ਓਨੀਆਂ ਗੱਲਾਂ ਨੇਗੇ।
ਚੱਲ ਵੀਰਪਾਲ, ਮੈਂ ਕੋਈ ਨਹੀਂ ਮੰਮੀ ਨਾਲ ਕਰਦਾ ਗੱਲ ਫਿਰ, ਜਿਵੇਂ ਤੂੰ ਕਹਿਨੀ ਉਵੇਂ ਠੀਕ ਹੈ।
ਪੁੱਛਣਾ ਕੀ ਹੈ ਜੀ, ਕਿਹੜਾ ਤੁਸੀਂ ਉਹਨਾਂ ਦੇ ਕੰਨਾਂ ਸੋਰੀ ਕੱਢ ਦਿਓ, ਆਪਾਂ ਤਾਂ ਜਾਣਾ ਹੀ ਜਾਣਾ ਹੈ।
ਚੱਲ ਠੀਕ ਹੈ ਵੀਰਪਾਲ, ਮੈਂ ਕਹਿ ਦੇਣਾ ਉਹਨਾਂ ਨੂੰ। ਪਰ ਇਹ ਵੀ ਹੈਗਾ ਵੀ ਖੇਤੀ 'ਚ ਮੈਨੂੰ 20 ਸਾਲ ਹੋ ਗਏ ਟੱਕਰਾਂ ਮਾਰੀ ਜਾਂਦੇ ਨੂੰ, ਮੈਨੂੰ ਬਚਿਆ ਤਾਂ ਕੁਛ ਹੈ ਨਹੀਂਗਾ। ਪੜ੍ਹੀ ਲਿਖੀ ਹੋਣ ਕਰਕੇ ਤੂੰ ਮੈਨੂੰ ਵਧੀਆ ਰਾਏ ਦਿੱਤੀ ਹੈਗੀ।
ਤਾਂ ਹੀ ਤਾਂ ਮੈਂ ਕਹਿਣੀ ਆ, ਇੱਥੇ ਤਾਂ ਮਿੱਟੀ ਨਾਲ ਮਿੱਟੀ ਹੋ ਰਹੋਗੇ, ਕੀ ਬਣਿਆ? ਕੁਛ ਨਹੀਂ ਬਣਿਆ। ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ, ਮੈਂ ਤੁਹਾਨੂੰ ਕੋਈ ਚੰਗਾ ਕਾਰੋਬਾਰ ਤੋਰ ਕੇ ਦੇਵਾਂਗੀ।
ਮੈਂ ਕਰਦਾ ਮੰਮੀ ਨਾਲ ਗੱਲ।
ਆਹੋ ਕਰ ਲਓ ਤੁਸੀਂ ਜਾ ਕੇ, ਮੈਂ ਵੀ ਆਪਦੀ ਡਿਊਟੀ ਜਾਂਦੀ ਆ, ਟਾਈਮ ਹੋ ਗਿਆ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਕਰ, ਦੱਸ ਕੀ ਗੱਲ ਹੈ?
ਮੰਮੀ, ਮੈਂ ਤਾਂ ਐਂ ਕਹਿੰਦਾ ਸੀ ਵੀ ਮੈਂ ਸ਼ਹਿਰ ਰਹਿਣ ਲੱਗ ਜਾ, ਹੁਣ ਇੱਥੇ ਮੇਰਾ ਨਾ ਦਮ ਘੁੱਟਣ ਲੱਗ ਗਿਆ। ਮੈਂ ਆਪਦੇ ਜਵਾਕ ਨੂੰ ਤੇ ਮੇਰੇ ਘਰ ਵਾਲੀ ਨੂੰ ਇੱਥੇ ਨਹੀਂ ਰੱਖਣਾ ਚਾਹੁੰਦਾ। ਨਾਲੇ ਮੰਮੀ, ਸ਼ਹਿਰ 'ਚ ਮੈਂ ਆਪਦਾ ਕੋਈ ਕਾਰੋਬਾਰ ਸੈੱਟ ਕਰ ਲੂੰਗਾ, ਇੱਥੇ ਕਿੰਨਾ ਕੁ ਚਿਰ ਮਿੱਟੀ ਨਾਲ ਮਿੱਟੀ ਹੁੰਦਾ ਰਹੂੰਗਾ।
ਪੁੱਤ, ਮੈਂ ਕਿਹੜਾ ਤੈਨੂੰ ਰੋਕਿਆ ਗਾ, ਤੁਸੀਂ ਵਗ ਜਾਓ। ਇੱਕ ਗੱਲ ਹੋਰ ਆ ਪੁੱਤ, ਜਿੱਥੇ ਪੁੱਤ ਤੂੰ ਜੰਮਿਆ ਪਲਿਆਂਗਾ, ਉਹ ਜਗ੍ਹਾ ਨਾ ਬਹੁਤ ਖਾਸ ਹੁੰਦੀ ਹੈਗੀ। ਉਹ ਜਗ੍ਹਾ ਨੂੰ ਪੁੱਤ ਭੁੱਲਣਾ ਨਹੀਂ ਚਾਹੀਦਾ ਗਾ।
ਹਾਂ ਮੰਮੀ, ਜਗ੍ਹਾ ਖਾਸ ਤਾਂ ਹੁੰਦੀ ਹੈਗੀ, ਪਰ ਇਸੀ ਮਿੱਟੀ 'ਚ ਪਹਿਲਾਂ ਮੇਰਾ ਪਿਓ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ, ਉਹਨੇ ਕੀ ਬਣਾ ਲਿਆ? ਹੁਣ ਮੈਂ ਹੋਈ ਜਾਂਦਾ, ਮੈਂ ਕੀ ਬਣਾ ਲਿਆ?
ਪੁੱਤ, ਕਿਹਦੀਆਂ ਗੱਲਾਂ 'ਚ ਆ ਗਿਆ? ਆਪਦੇ ਪਿੰਡ ਨਾਲ, ਆਪਦੀ ਜਾਇਦਾਦ ਨਾਲ ਇੰਨੀ ਨਫ਼ਰਤ ਕਿਉਂ ਪੈ ਗਈ?
ਮੰਮੀ, ਮੈਨੂੰ ਕੋਈ ਨਫ਼ਰਤ ਨਹੀਂ ਹੋਈ, ਨਾ ਮਿੱਟੀ ਨਾਲ ਨਾ ਪਿੰਡ ਨਾਲ, ਪਰ ਮੈਨੂੰ ਮਿੱਟੀ 'ਚ ਮਿੱਟੀ ਹੋਣਾ ਵਧੀਆ ਨਹੀਂ ਲੱਗਦਾ ਹੈਗਾ।
ਪੁੱਤ, ਤੈਨੂੰ ਮਿੱਟੀ ਨਾਲ ਮਿੱਟੀ ਹੋਣਾ ਔਖਾ ਲੱਗਦਾ ਗਾ। ਕਿਹੜਾ ਤੇਰਾ ਪਿਓ ਦਾ ਕੰਮ ਕੀਤਾ ਹੋਇਆ ਉਹ ਤੈਨੂੰ ਛੋਟਾ ਲੱਗਦਾ ਗਾ? ਇੱਕ ਗੱਲ ਤੈਨੂੰ ਹੋਰ ਪੁੱਛਾਂ ਪੁੱਤ, ਤੇਰੇ ਪਿਓ ਨੇ ਕਿਹੜਾ ਆਹ ਘਰ ਖੜਾ ਕੀਤਾ ਗਾ? ਇਹ ਖੇਤੀ ਦੀ ਕਮਾਈ ਚੋਂ ਕੀਤਾ ਗਾ। ਹੁਣ ਤੂੰ ਛੱਡ ਕੇ ਇਕੱਲੀ ਨੂੰ ਮੈਨੂੰ ਸ਼ਹਿਰ ਜਾਵੇਂਗਾ?
ਨਹੀਂ ਮੰਮੀ, ਅੱਜ ਕੱਲ੍ਹ ਜ਼ਮਾਨਾ ਬਹੁਤ ਬਦਲ ਗਿਆ, ਅੱਜ ਕੱਲ੍ਹ ਜ਼ਮਾਨੇ ਨਾਲ ਚੱਲਣਾ ਪੈਂਦਾ ਹੈਗਾ। ਮੈਂ ਨਹੀਂ ਚਾਹੁੰਦਾ ਵੀ ਮੇਰੇ ਜਵਾਕ ਵੀ ਖੇਤੀ ਨਾਲ ਖੇਤੀ, ਮਿੱਟੀ ਨਾਲ ਮਿੱਟੀ ਹੋਈ ਜਾਣ। ਮੈਂ ਉਹਨਾਂ ਨੂੰ ਕੋਈ ਸਾਈਡ ਬਿਜ਼ਨਸ ਚਲਾ ਕੇ ਦੇਊਂਗਾ ਵੀ ਉਹ ਵੀ ਕੋਈ ਨਾ ਕੋਈ ਕੰਮ ਅੱਗੇ ਵਧਾ ਕੇ ਰੱਖਣ। ਆਪਾਂ ਨੂੰ ਮੰਮੀ ਸਮੇਂ ਦੇ ਨਾਲ ਨਾਲ ਚੱਲਣਾ ਚਾਹੀਦਾ, ਜਿਵੇਂ ਜਿਵੇਂ ਸਮਾਂ ਬਦਲਦਾ ਹੈਗਾ।
ਪੁੱਤ, ਮੈਂ ਤਾਂ ਐਂ ਕਹਿੰਦੀ ਹੈਗੀ, ਕਿਹੜਾ ਕੰਮ ਤੂੰ ਸ਼ਹਿਰ 'ਚ ਕਰਨਾ ਚਾਹੁੰਦਾ ਗਾ, ਉਹ ਪਿੰਡ 'ਚ ਰਹਿ ਕੇ ਵੀ ਹੋ ਜਾਊਗਾ। ਮੈਂ ਕਿਹੜਾ ਤੈਨੂੰ ਕਿਤੇ ਰੋਕਿਆ ਗਾ? ਆਪਦੇ ਜਵਾਕਾਂ ਨੂੰ ਕੁਛ ਮਰਜ਼ੀ ਲਿਆ ਕੇ ਦੇ। ਪੁੱਤ, ਆਪਦੇ ਪਿਓ ਦੀ ਨਾ ਜਾਇਦਾਦ ਨੂੰ ਛੱਡ ਕੇ ਨਾ ਜਾ। ਨਾਲੇ ਤੈਨੂੰ ਪਤਾ ਗਾ ਵੀ ਤੇਥੋਂ ਬਿਨਾਂ ਮੇਰਾ ਹੈ ਕੌਣ ਇੱਥੇ।
ਤੂੰ ਕਹੇ ਜੀ ਮਾਂ ਹੈਗੀ, ਤੈਨੂੰ ਆਪਦੇ ਬੱਚਿਆਂ ਦਾ ਭੋਰਾ ਖਿਆਲ ਵੀ ਨਹੀਂ ਹੈਗਾ, ਭੋਰਾ ਖੁਸ਼ੀ ਨਹੀਂ ਹੈਗੀ ਵੀ ਤੇਰੇ ਬੱਚੇ ਕੋਈ ਤਰੱਕੀ ਕਰਨ। ਤੈਨੂੰ ਤਾਂ ਐਂ ਹੈ ਵੀ ਤੇਰੇ ਬੱਚੇ ਵੀ ਖੇਤੀਬਾੜੀ 'ਚ ਹੀ ਤੁਰੇ ਫਿਰਨ ਆਪਦੇ ਪਿਓ ਵਾਂਗੂ। ਦੁਨੀਆ ਚੰਦ ਤੇ ਬਾਗੀ, ਤੂੰ ਹਲੇ ਵੀ ਖੇਤੀਬਾੜੀ ਦੇ ਕੰਮਾਂ 'ਚ ਹੀ ਤੁਰੀ ਫਿਰਦੀ ਹੈਗੀ। ਮੰਮੀ, ਤੈਨੂੰ ਤਾਂ ਐਂ ਹੈ ਵੀ ਇਹਦੀ ਘਰ ਵਾਲੀ ਤੇ ਇਹਦਾ ਜਵਾਕ ਵੀ ਇਸੇ ਘਰ 'ਚ ਹੀ ਰੁਲਦੇ ਫਿਰਨ, ਕਿਤੇ ਉਹ ਅੱਗੇ ਨਾ ਵੱਧਣ। ਮਾੜਾ ਮੋਟਾ ਆਪਦੇ ਦਿਮਾਗ ਨੂੰ ਖੋਲ ਮੰਮੀ, ਥੋੜਾ ਦਿਲ ਵੱਡਾ ਕਰ, ਆਪਦੀ ਨੂੰਹ ਨੂੰ, ਆਪਦੇ ਪੁੱਤ ਨੂੰ, ਆਪਦੇ ਪੋਤੇ ਨੂੰ ਜਿਉਣ ਦਾ ਮੌਕਾ ਦੇ। ਉਹਨਾਂ ਦੀਆਂ ਲੱਤਾਂ 'ਚ ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਕੈਦ ਕਰਕੇ ਨਾ ਰੱਖ।
ਲੈ, ਮੇਰੇ ਪੁੱਤ ਨੂੰ ਨਾ ਦੇਗ ਬਾਹਲੀ ਪਸੰਦ ਆ। ਦੇਖਾਂ ਮੇਰੇ ਹੱਥੋਂ ਫੜ ਕੇ ਖਾਊਗਾ ਕਿ ਨਹੀਂ ਖਾਂਦਾ। ਲੈ ਪੁੱਤ, ਮੈਂ ਦੇਗ ਬਣਾ ਕੇ ਲਿਆਈ ਆਂ, ਦੇਗ ਖਾ ਲੈ। ਲੈ, ਮੈਂ ਤਾਂ ਉਹੀ ਸੋਚੀ ਜਾਂਦੀ ਸੀ, ਇਹ ਤਾਂ ਰਸਤੇ ਤੋਂ ਭੜਕ ਗਿਆ। ਦੇ ਇਹਨੂੰ ਮੈਂ ਸਮਝਾਇਆ, ਇਹ ਸਮਝ ਜੂਗਾ।
ਬੀਬੀ, ਮੇਰੀ ਬੀਬੀ, ਬੀਬੀ ਤੂੰ ਐਂ ਪੈ ਗਈ। ਬੀਬੀ ਕੀ ਹੋ ਗਿਆ ਤੈਨੂੰ? ਮੈਂ ਲੱਤਾਂ ਘੁੱਟਾਂ ਤੇਰੀਆਂ?
ਨਾ ਬਸ ਪੁੱਤ।
ਠੀਕ ਆ ਬੀਬੀ ਤੂੰ?
ਹਾਂ, ਮੈਂ ਠੀਕ ਆ, ਤੂੰ ਠੀਕ ਆ ਪੁੱਤ?
ਹਾਂ ਬੀਬੀ, ਮੈਂ ਠੀਕ ਆ।
ਮੈਂ ਨਾ ਦੇਗ ਬਣਾਈ ਆ, ਤੂੰ ਖਾਵੇਂਗਾ?
ਹਾਂ ਬੀਬੀ, ਦੇਖ ਤਾਂ ਮੈਂ ਖਾਊਂਗਾ, ਪਰ ਮੈਨੂੰ ਨਾ ਤੂੰ ਠੀਕ ਨਹੀਂ ਲੱਗਦੀ, ਤੂੰ ਆਰਾਮ ਕਰ ਲਾ। ਆਹ ਦੇਖ ਬੀਬੀ, ਮੈਂ ਨਾ ਤੇਰੇ ਵਾਸਤੇ ਸੁੱਕੀਆਂ ਲੱਕੜਾਂ ਲੈ ਕੇ ਆਇਆ। ਕੱਲ ਜਦੋਂ ਤੂੰ ਅੱਗ ਮਚਾਈ ਬੈਠੀ ਸੀ, ਤੈਨੂੰ ਧੂੰਆਂ ਕਿੰਨਾ ਚੜੀ ਜਾਂਦਾ ਸੀ, ਖੰਘ ਛਿੜੀ ਜਾਂਦੀ ਸੀ। ਹੁਣ ਤੂੰ ਆਹ ਸੁੱਕੀਆਂ ਲੱਕੜਾਂ ਨਾਲ ਰੋਟੀ ਪਕਾਇਆ ਕਰ, ਤੈਨੂੰ ਜਮਾਂ ਧੂੰਆਂ ਨਹੀਂ ਚੜਨਾ। ਨਾਲੇ ਨਾ ਤੂੰ ਨਹੀਂ ਅੱਗ ਮਚਾਉਣੀ, ਅੱਗ ਹੁਣ ਮੈਂ ਮਚਾਇਆ ਕਰੂੰਗਾ।
ਪੁੱਤ, ਆਹ ਲੱਕੜਾਂ ਕਿਉਂ ਲਿਆਏਗਾ? ਇੰਨਾ ਫਿਕਰ ਨਾ ਮੇਰਾ ਕਰਿਆ ਕਰ, ਆਪਣੇ ਗੈਸ ਤਾਂ ਹੈਗਾ ਗਾ, ਮੈਂ ਗੈਸ ਤੇ ਤਾਂ ਰੋਟੀ ਕਰ ਲਿਆ ਕਰੂੰਗੀ। ਤੂੰ ਤਾਂ ਬਾਹਲਾ ਫਿਕਰ ਕਰਦਾ ਮੇਰਾ।
ਬੀਬੀ ਫਿਰ ਹੁਣ ਭਾਬੀ ਤਾਂ ਕੋਈ ਕੰਮ ਕਰਦੀ ਨਹੀਂ ਹੈਗੀ, ਸਾਰੇ ਕੰਮ ਨਾ ਮੈਂ ਹੀ ਕਰਿਆ ਕਰੂੰ। ਤੂੰ ਬਸ ਨਾ ਵਿਹਲੀ ਬਹਿ ਕੇ ਤੂੰ ਆਰਾਮ ਕਰਿਆ ਕਰ, ਤੂੰ ਮੈਨੂੰ ਕਹਿ ਦਿਆ ਕਰ ਵੀ ਆਹ ਕੰਮ ਐਂ ਕਰਨਾ ਗਾ, ਮੈਂ ਆਪੇ ਸਾਰੇ ਕੰਮ ਕਰ ਦਿਆ ਕਰੂੰਗਾ।
ਚੱਲ ਕੋਈ ਨਾ ਪੁੱਤ, ਤੂੰ ਬੈਠ, ਮੈਂ ਤੈਨੂੰ ਦੇਖ ਲਿਆ ਕੇ ਦਿੰਦੀ।
ਹਾਂ ਬੀਬੀ।
ਲੈ ਪੁੱਤ।
ਲਿਆ ਬੀਬੀ।
ਦੇਖ ਲੈ।
ਮੰਮੀ, ਵੀਰਪਾਲ ਦਾ ਫੋਨ ਆਇਆਗਾ, ਮੇਰੇ ਤਾਂ ਮੁੰਡੇ ਦੇ ਸੱਟ ਵੱਜੀ, ਮੈਂ ਸ਼ਹਿਰ ਜਾਣਾ ਹੈਗਾ। ਮੇਰੀ ਤਾਂ ਜ਼ਿੰਦਗੀ ਨਰਕ ਬਣੀ ਪਈ ਹੈ ਜਮਾ। ਖੇਤੀ ਚੋਂ ਕਿਹੜਾ ਕੁਝ ਬਚਦਾ ਹੈਗਾ, ਸ਼ਹਿਰ 'ਚ ਕੰਮ ਖਾਤਰ ਪੈਸੇ ਹੈ ਨਹੀਂਗੇ ਮੇਰੇ ਕੋਲੇ। ਮੰਮੀ, ਮੈਂ ਕਿਹੜਾ ਪੜ੍ਹਿਆ ਲਿਖਿਆ ਹੈਗਾ, ਮੈਨੂੰ ਨੌਕਰੀ ਮਿਲ ਜੂਗੀ। ਵੀਰਪਾਲ ਇੱਥੇ ਰਹਿਣ ਨੂੰ ਤਿਆਰ ਨਹੀਂ ਹੈਗੀ ਤੇ ਇਹੋ ਜਿਹੇ ਮਾਹੌਲ 'ਚ ਵੀਰਪਾਲ ਨੂੰ ਮੈਂ ਰੱਖ ਵੀ ਕਿਵੇਂ ਸਕਦਾ ਹੈਗਾ?
ਪੁੱਤ, ਮੈਂ ਤਾਂ ਕੁਛ ਨਹੀਂ ਕਹਿੰਦੀ, ਕਵੇਂ ਤੈਨੂੰ ਚੰਗਾ ਲੱਗਦਾ ਉਵੇਂ ਹੀ ਕਰ ਲਾ।
ਮੰਮੀ, ਖੇਤੀ ਦੇ ਕੰਮ ਕਰ ਕਰਕੇ ਤਾਂ ਮੈਂ ਅੱਕਿਆ ਪਿਆ ਹੈਗਾ, ਖੇਤੀ 'ਚੋਂ ਕਿਹੜਾ ਕੁਝ ਬਚਦਾ ਹੈਗਾ, ਮੈਂ ਤਾਂ ਖੇਤ ਜੋਗਰੀ ਰਹਿ ਗਿਆ ਬਸ। ਬਸ ਆਹ ਪਿੰਡ ਦੀਆਂ ਗਲੀਆਂ 'ਚ ਭਟਕਦਾ ਫਿਰਦਾ ਹੈਗਾ, ਕਿਸੇ ਪਾਸੇ ਸਕੂਨ ਨਹੀਂ ਹੈਗਾ, ਖੇਤੋਂ ਘਰੇ, ਘਰੋਂ ਖੇਤ।
ਇਹ ਪਰਮਾਤਮਾ ਮੇਰੇ ਪੁੱਤ ਨੂੰ ਤਰੱਕੀਆਂ ਬਖਸ਼ੀ, ਨਾਲੇ ਮੇਰੇ ਪੋਤੇ ਨੂੰ ਰਾਜੀ ਖੁਸ਼ੀ ਰੱਖੀ। ਮੇਰੇ ਵੀ ਨਾ ਦੇਖ ਲਾ ਆਏ ਸੀਗੇ ਚਾਅ ਵੀ ਪੋਤੇ ਪੋਤੀਆਂ ਨੂੰ ਆਪਦੀ ਗੋਦੀ 'ਚ ਖੜਾਵਾਂ। ਚੱਲ ਕਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਉਵੇਂ ਠੀਕ ਆ। ਇਹ ਪਰਮਾਤਮਾ ਮੇਰਾ ਪੋਤਾ ਠੀਕ ਠਾਕ ਹੋ ਜਾਵੇ।
ਬਹਿ ਜਾ ਕਮਲੀ ਜੀ, ਖਾਨਾ ਤੈਨੂੰ ਕੀ ਮੈਂ? ਆਹ ਦੇਖ, ਆ ਵੀ ਤਾਂ ਬੈਠੀ ਹੋਈ ਹੈਗੀ। ਹੱਥ ਨੇ ਕੱਖ ਪਾਉਣੇ ਆ ਹੁਣ ਤੁਹਾਨੂੰ ਮੈਂ। ਆਰਾਮ ਕਰ ਲਓ, ਹੁਣ ਨਹੀਂ ਬਹਿੰਦਾ ਤੁਹਾਡੇ ਕੋਲੇ, ਮੈਂ ਫੇਰ ਗੱਲਾਂ ਕਰੂੰਗਾ।
ਮਨੋ, ਉਰੇ ਆ ਜਾ ਪੁੱਤ।
ਹਾਂ ਬੀਬੀ।
ਕੀ ਕਰਦਾ ਫਿਰਦਾ ਪਸ਼ੂਆਂ 'ਚ?
ਉਹ ਦੇਖ, ਉਹ ਕੱਟੀ ਜੀ ਕਹਿੰਦੀ ਮੇਰੇ ਨਾਲ ਗੱਲਾਂ ਮਾਰ। ਐ ਹੁਣ ਉਹ ਹੱਥ ਨੇ ਪਾਵਾਂਗੇ, ਉਹਨੂੰ ਮੈਂ ਕਿਹਾ ਹੈ ਹੱਥ ਨੇ ਕੱਖ ਪਾਵਾਂਗੇ, ਹੁਣ ਟਾਈਮ ਨਹੀਂ ਹੈਗਾ ਤੁਹਾਡਾ ਕੋਈ।
ਕੱਖ ਤਾਂ ਉਹਨੂੰ ਪਾਏ ਹੋਏ ਨੇਗੇ। ਸਾਰਾ ਦਿਨ ਨੀ ਪੁੱਤ ਪਸ਼ੂਆਂ 'ਚ ਰਹਿੰਦੇ ਹੁੰਦੇ, 10 ਮਿੰਟ ਆਰਾਮ ਵੀ ਕਰ ਲਿਆ ਕਰ।
ਚੱਲ ਕੁਛ ਨਹੀਂ ਹੁੰਦਾ ਬੀਬੀ।
ਮੈਂ ਵੀ ਕੰਮ ਕਰਕੇ ਹੁਣੀ ਆ ਕੇ ਬੈਠੀ ਸੀ, ਮੈਂ ਕਿਹਾ ਪਤਾ ਨੀ ਕਿੱਧਰ ਭੱਗ ਗਿਆ, ਮੈਂ ਚਾਰ ਚੁਫੇਰੇ ਨਾ ਨਿਗਾਹ ਮਾਰੀ।
ਮੈਂ ਉਹ ਬੈਠੇ ਹੈਗੇ।
ਲੈ, ਤੇਰੀ ਭਾਬੀ ਤੇ ਤੇਰਾ ਭਾਈ ਆ ਗਏ। ਉਹ ਕੁਰਸੀ ਲਿਆ ਪੁੱਤ। ਹੋਰ ਠੀਕ ਆ ਪੁੱਤ?
ਹਾਂ ਠੀਕ ਹੈ।
ਆਏ ਬਹਿ ਜਾ ਪੁੱਤ। ਆਏਂ ਦੱਸੋ ਪੁੱਤ, ਮੇਰਾ ਪੋਤਾ ਠੀਕ ਹੈਗਾ?
ਹਾਂ ਠੀਕ ਹੈਗਾ ਉਹ ਤਾਂ।
ਚੱਲ ਵਧੀਆ ਹੋਇਆ। ਹੋਰ ਤੁਸੀਂ ਠੀਕ ਠਾਕ ਹੋ?
ਠੀਕ ਆ ਮੰਮੀ, ਵਧੀਆ। ਤੁਸੀਂ ਦੱਸੋ, ਠੀਕ ਰਹਿੰਦੇ?
ਵਧੀਆ।
ਮੰਮੀ, ਅਸੀਂ ਤਾਂ ਸ਼ਹਿਰ 'ਚ ਕੋਠੀ ਲੈ ਲਈ, ਹੁਣ ਅਸੀਂ ਤਾਂ ਉੱਥੇ ਹੀ ਰਹਿਣ ਲੱਗ ਗਏ। ਅਸੀਂ ਤਾਂ ਆਪਦਾ ਸਮਾਨ ਲੈਣ ਆਏ ਹੈਗੇ।
ਚੱਲ ਲੈ ਜਾ ਪੁੱਤ ਸਮਾਨ, ਤੁਹਾਡੀ ਮਰਜ਼ੀ ਆ। ਇੱਕ ਗੱਲ ਮੈਂ ਹੋਰ ਕਹਿੰਦੀ ਸੀ, ਦੇ ਹਣੀ ਨੂੰ ਲਿਆਉਂਦੇ, ਨਾਲ ਮੈਨੂੰ ਮਿਲ ਜਾਂਦਾ।
ਹਾਂ ਮੰਮੀ, ਉਹ ਤਾਂ ਸਕੂਲ ਜਾਂਦਾ, ਸਕੂਲ ਤੋਂ ਬਾਅਦ ਟਿਊਸ਼ਨ, ਉਹ ਤਾਂ ਥੋੜ੍ਹੀ ਜਿਹੀ ਸੱਟ ਹੀ ਲੱਗੀ ਸੀ।
ਚੱਲ।
ਨਾਲੇ ਮੰਮੀ ਇਹ ਠੀਕ ਕਹਿੰਦੇ ਆ ਵੀ ਅਸੀਂ ਸ਼ਹਿਰ ਰਹਿਣ ਲੱਗ ਗਏ ਨਾ, ਅਸੀਂ ਤਾਂ ਆਪਦਾ ਹਿੱਸਾ ਲੈਣ ਆਏ ਵੀ ਸਾਨੂੰ ਹਿੱਸਾ ਦੇ ਦਿਓ ਜਿਹੜਾ ਵੰਡ ਕੇ ਬਣਦਾ ਸਾਡਾ।
ਪੁੱਤ ਹਿੱਸਾ, ਪੁੱਤ ਮੈਂ ਤਾਂ ਐਂ ਚਾਹੁੰਦੀ ਸੀਗੀ ਵੀ ਦੋਨੇ ਪਰਿਵਾਰ ਦੇ ਨਾ ਟੁਕੜੇ ਨਾ ਹੋਣ, ਤੁਸੀਂ ਰਲ ਮਿਲ ਕੇ ਰਹੋ। ਜੇ ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ, ਫੇਰ ਭਾਵੇਂ ਤੁਸੀਂ ਅਲੱਗ ਹੋ ਜਾਂਦੇ। ਹੁਣ ਪੁੱਤ ਤੁਹਾਡੀ ਮਰਜ਼ੀ ਆ।
ਮੰਮੀ, ਹੁਣ ਮੈਂ ਸ਼ਹਿਰ ਰਹਿਣ ਲੱਗ ਗਿਆ, ਮੈਂ ਕਿਹੜਾ ਖੇਤੀ ਕਰਨੀ ਹੈ, ਮੇਰਾ ਹਿੱਸਾ ਵੰਡ ਕੇ ਦਿਓ। ਤੁਸੀਂ ਆਪਦਾ ਭਾਵੇਂ ਆਪ ਕਰੋ ਭਾਵੇਂ ਠੇਕੇ ਦਿਓ, ਮੈਂ ਤਾਂ ਆਪਦਾ ਠੇਕੇ ਦੇ ਕੇ ਜਾਇਆ ਕਰੂੰ, ਹੁਣ ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ।
ਚੱਲ ਠੀਕ ਆ ਪੁੱਤ, ਤੁਹਾਡੀ ਮਰਜ਼ੀ ਆ। ਆਪਾਂ ਪੰਚਾਇਤ ਇਕੱਠੀ ਕਰ ਲੈਂਦੇ ਆ, ਕਿੰਨਾ ਕਿੰਨਾ ਤੁਹਾਨੂੰ ਹਿੱਸਾ ਆਊਗਾ, ਮੈਂ ਗੁੱਠਾ ਲਾ ਦੂੰ।
ਹਾਂ ਮੰਮੀ, ਮੈਂ ਸਰਪੰਚਣੀ ਨੂੰ ਫੋਨ ਕਰ ਲੈਣਾ ਹੈਗਾ, ਆਪਾਂ ਉੱਥੇ ਹੀ ਵਗ ਜਾਂਗੇ। ਵੀਰਪਾਲ, ਤੂੰ ਖੜੀ ਹੋ, ਆਪਣਾ ਸਾਰਾ ਸਮਾਨ ਸੁੱਤਾ ਪਾ ਲੈ, ਆਪਾਂ ਉਧਰ ਦੀ ਉਧਰ ਹੀ ਵਗ ਜਾਂਗੇ।
ਠੀਕ ਹੈ ਜੀ, ਪਾ ਲਓ।
ਪੁੱਤ ਤੂੰ ਐਂ ਕਰ, ਸਰਪੰਚਣੀ ਦੇ ਘਰੇ ਵਗ ਜਾ, ਉੱਥੇ ਤੇਰਾ ਬਾਈ ਗਿਆ ਗਾ।
ਬੀਬੀ, ਮੈਂ ਇਕੱਲਾ ਨਹੀਂ ਜਾਂਦਾ, ਤੂੰ ਵੀ ਮੇਰੇ ਨਾਲ ਚੱਲ।
ਪੁੱਤ ਮੈਂ ਨਾ ਜ਼ਮੀਨ ਦੇ ਦੋ ਟੁਕੜੇ ਹੁੰਦੇ ਨਹੀਂ ਦੇਖ ਸਕਦੀ, ਤੇਰੇ ਪਿਓ ਨੇ ਨਾ ਬਾਹਲੀਆਂ ਮਿਹਨਤ ਨਾਲ ਬਣਾਈ ਸੀ। ਨਾ ਪੁੱਤ, ਤੂੰ ਵਗ ਜਾ, ਉੱਥੇ ਡੀਕਦੇ ਹੋਣਗੇ।
ਬੀਬੀ, ਫਿਰ ਵੀ ਮੈਂ ਇਕੱਲਾ ਜਾਊਂਗਾ, ਉੱਥੇ ਮੈਂ ਕਹਿਣਾ ਕੀ ਆ ਫਿਰ ਉਹਨਾਂ ਨੂੰ, ਕੀ ਕਹਾਂ ਜਾ ਕੇ?
ਕੁਛ ਨਹੀਂ ਕਹਿਣਾ ਪੁੱਤ, ਕਵੇਂ ਤੇਰਾ ਵੱਡਾ ਬਾਈ ਕਹੀ ਜਾਊਗਾ, ਹਾਂ ਹਾਂ ਕਰੀ ਜਾਈਂ।
ਠੀਕ ਆ ਬੀਬੀ, ਫਿਰ ਮੈਂ ਜਾਨਾਗਾ, ਮੈਂ ਤੈਨੂੰ ਆ ਕੇ ਦੱਸੂ ਵੀ ਕੀ ਕਹਿੰਦੇ ਸੀ ਫਿਰ ਉੱਥੇ।
ਹਾਂ ਪੁੱਤ, ਮੇਰੇ ਤਾਂ ਬਾਹਲਾ ਸਿਆਣਾ ਪੁੱਤ ਹੈ ਇਹ ਤਾਂ।
ਹਾਂ ਬੀਬੀ, ਜਾਨਾ ਫਿਰ ਮੈਂ।
ਹਾਂ, ਮੇਰੇ ਕਹਿਣੇ ਲੱਗ ਜਾਂਦਾ ਗਾ।
ਦੇਖੋ ਭਾਈ, ਤੁਹਾਨੂੰ ਦੋਨੇ ਭਾਈਆਂ ਨੂੰ 20 ਕਿੱਲੇ ਆਉਂਦੇ ਨੇ, 10-10 ਕਿੱਲਿਆਂ ਦੇ ਟੱਕ ਨੇਗੇ, 10 ਕਿੱਲੇ ਮਢਿਆਲੇ ਖੇਤ ਤੇ 10 ਕਿੱਲੇ ਟਿੱਬਿਆਂ ਦੇ ਖੇਤ। ਹੁਣ ਤੁਸੀਂ ਆਪਦਾ ਘਰ ਦਾ ਦੇਖ ਲਓ, ਦੋਨੋਂ ਭਾਈ ਬੈਠੇ ਹੋਗੇ, ਜਿਹੜਾ ਘਰ ਰੱਖੂਗਾ ਉਹ ਦੂਜੇ ਭਾਈ ਨੂੰ ਆਪਦੇ ਪੈਸੇ ਦੇ ਦੂਗਾ। ਤੇ ਰਹੀ ਗੱਲ ਪਸ਼ੂ ਪਸਾਰੇ ਦੀ, ਉਹ ਤੁਸੀਂ ਆਪਦਾ ਦੇਖ ਲਿਓ ਤੇ ਆਪਦਾ ਭਾਂਡਾ ਟਿੰਡਾ ਵੰਡ ਲਿਓ।
ਲੈ ਭਾਈ, ਗੱਲ ਸੁਣ ਲੈ ਮੇਰੀ, ਰਹੀ ਗੱਲ ਤੇਰੀ ਮਾਂ ਤੇ, ਤੂੰ ਰੱਖੇਗਾ ਕਿ ਛੋਟਾ ਰੱਖੂਗਾ?
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਮੇਰੀ ਮਾਂ ਨੂੰ ਤਾਂ ਪਿੰਡ ਹੀ ਪਸੰਦ ਹੈਗਾ, ਉਹ ਤਾਂ ਪਿੰਡ 'ਚ ਹੀ ਰਹੂਗੀ, ਮੰਨੂ ਹੀ ਰੱਖੂਗਾ ਉਹਨੂੰ ਤਾਂ।
ਲੈ ਭਾਈ, ਗੱਲ ਸੁਣ ਲੈ ਮੇਰੀ, 7.5 ਕਿੱਲੇ ਤੇਰੇ ਨੇ, 7.5 ਕਿੱਲੇ ਮੰਨੂ ਦੇ ਨੇ। ਜਿਹੜੇ ਉਤਲੇ 5 ਕਿੱਲੇ ਤੇਰੀ ਮਾਂ ਦੇ ਨੇਗੇ, ਉਹ ਫਿਰ ਮੰਨੂ ਕਰੀ ਜਾਣਗੇ 5 ਕਿੱਲੇ।
ਨਾ ਨਾ ਸਰਪੰਚ ਨਹੀਂ ਬੇਬੇ, ਸਾਰਾ ਕੁਝ ਨਾ ਤੁਸੀਂ ਮੇਰੇ ਵੱਡੇ ਭਾਈ ਨੂੰ ਦੇ ਦਿਓ, ਮੈਨੂੰ ਤਾਂ ਇਕੱਲੀ ਮੇਰੀ ਬੀਬੀ ਚਾਹੀਦੀ ਆ।
ਮੰਨੂ, ਕੀ ਬੋਲੀ ਨਾ, ਕਿਉਂ ਜ਼ਿੰਦਗੀ ਬਰਬਾਦ ਕਰੀਏ? ਮਾਂ ਤੇਰੀ ਵੀ ਰਹੂ, ਮਾਂ ਅਵਤਾਰ ਦੀ ਵੀ ਰਹੂਗੀ।
ਕੀ ਗੱਲਾਂ ਕਰੀ ਜਾਂਦਾ ਮੰਨੂ ਭਾਈ? ਆਪਦੇ ਹਿੱਸੇ ਦੀ ਜ਼ਮੀਨ ਤੂੰ ਆਪਦੇ ਭਾਈ ਨੂੰ ਕਿਉਂ ਦੇਣੀ ਚਾਹਣਾ ਹੈਗਾ? ਮਾਂ ਦਾ ਅਧਿਕਾਰ ਤਾਂ ਨਾਲੇ ਸਾਰਿਆਂ ਦਾ ਬਰਾਬਰ ਦਾ ਹੁੰਦਾ ਹੈਗਾ।
ਮੈਂ ਤਾਂ ਆਪਦੀ ਇਕੱਲੀ ਬੀਬੀ ਰੱਖੂੰਗਾ ਬਸ। ਨਾ ਮੇਰਾ ਭਰਾ ਮੈਨੂੰ ਲਿਖ ਕੇ ਦੇ ਦੇ ਵੀ ਇਹ ਨਾ ਤਾਂ ਇਹ ਤੋਂ ਬਾਅਦ ਮੇਰੀ ਮਾਂ ਗੀ ਹਨਾ, ਨਾ ਉਹ ਮੇਰੀ ਬੀਬੀ ਨੂੰ ਇਹ ਤੋਂ ਬਾਅਦ ਮਾਂ ਕਹੇ, ਨਾ ਤਾਂ ਉਹ ਇਹ ਤੋਂ ਬਾਅਦ ਮੇਰੀ ਬੀਬੀ ਨੂੰ ਮਿਲਣ ਆਵੇ ਤੇ ਨਾ ਮੇਰੀ ਬੀਬੀ ਤੇ ਆਪਦੀ ਮਾਂ ਵਾਲਾ ਅਧਿਕਾਰ ਰੱਖੇ ਕੋਈ।
ਨਾ ਤਾਂ ਮਾਂ ਕਿਸੇ ਤੋਂ ਖੋਹੀ ਜਾਂਦੀ ਹੈ, ਨਾ ਅੱਜ ਤੱਕ ਮਾਂ ਕਿਸੇ ਤੋਂ ਵੰਡੀ ਹੈਗੀ।
ਇਹਦਾ ਤਾਂ ਮਾਨਸਿਕ ਸੰਤੁਲਨ ਸਹੀ ਨਹੀਂ ਹੈਗਾ, ਇਹਦਾ ਸੱਚੀਓ ਪਾਗਲ ਹੋ ਰਿਹਾ ਹੈਗਾ।
ਜੇ ਜ਼ਮੀਨ ਤਾਂ ਇਹਨੂੰ ਕੱਲੇ ਨੂੰ ਦੇਣੀ ਤੀ, ਫਿਰ ਸਾਡੇ ਸੱਦਿਆਂ ਦਾ ਤਾਂ ਫਾਇਦਾ ਹੀ ਨਹੀਂ ਤੀ ਵੰਡੀਆਂ ਪਾਉਣ ਦਾ। ਚੱਕਦਾ ਚੁੰਨੀ ਇੱਕ ਪਾਸੇ, ਮਾਂ ਪੁੱਤ ਹੋ ਜਾਂਦੇ, ਵੈਸੇ ਗੱਲ ਨਿਬੜ ਗਈ ਤੀ।
ਦੇਖ ਬਈ ਮੰਨੂ, ਤੇਰੇ ਲਵੇ ਹਾਲੇ ਵੀ ਮੌਕਾ ਗਾ, ਸਾਂਭ ਲਾ ਆਪਦੀ ਜ਼ਮੀਨ।
ਨਾ ਜੀ, ਮੈਂ ਨਹੀਂ ਹੋਰ ਕੁਝ ਚਾਹੁੰਦਾ, ਬਸ ਮੈਨੂੰ ਤਾਂ ਮੇਰੀ ਇਕੱਲੀ ਬੀਬੀ ਦੇ ਦਿਓ।
ਇਹ ਤਾਂ ਫਿਰ ਅਵਤਾਰ ਨਾਲ ਧੱਕਾ ਹੋ ਰਿਹਾ ਮਾਂ ਨੂੰ ਨਾ ਮਿਲਣ ਦਾ।
ਤੁਸੀਂ ਦੱਸੋ ਭਾਈ ਅਵਤਾਰ, ਉਹ ਤਾਂ ਇਕੱਲੀ ਆਪਦੀ ਮਾਂ ਰੱਖਣਾ ਚਾਹੁੰਦਾ ਹੈਗਾ, ਉਹ ਤਾਂ ਸਾਰੀ ਜ਼ਮੀਨ ਦੇ ਬਦਲੇ ਸਿਰਫ ਉਹ ਤਾਂ ਆਪਦੀ ਮਾਂ ਮੰਗਦਾ ਹੈਗਾ।
ਚੱਲ ਠੀਕ ਹੈ ਫਿਰ, ਜੇ ਮਾਂ ਰੱਖਣੀ ਚਾਹੁੰਦਾ ਮਾਂ ਰੱਖ ਲੈ, ਜ਼ਮੀਨ ਅਸੀਂ ਰੱਖ ਲੈਨੇ ਆ, ਬਾਕੀ ਇਹਦੀ ਮਰਜ਼ੀ ਹੈ।
ਸਮਨਾ, ਇਹਨੂੰ ਠੰਡੇ ਜਿਹੇ ਦਿਮਾਗ ਨਾਲ ਇਹਨੂੰ ਸਮਝਾ। ਜੇ ਕਿਰਾਂ ਦਸਤਖਤ ਪੁੱਠੇ ਲੱਗੇ ਪੰਚਾਇਤ ਦੇ, ਫਿਰ ਇਹ ਆਪਾਂ ਕੁਛ ਨਹੀਂ ਕਰ ਸਕਦੇ। ਪੰਚਾਇਤ ਦੇ ਕੋਈ ਸਾਰੇ ਨਹੀਂ ਰਹਿਣਾ।
ਚੱਲ ਭਾਈ ਮੰਨੂ। ਹੁਣ ਦੱਸ ਭਾਈ ਮੰਨੂ, ਠੰਡੇ ਦਿਮਾਗ ਨਾਲ ਸੋਚ ਲੈ, ਹੁਣ ਵੀ ਮੌਕਾ ਹੈਗਾ ਤੇਰੇ ਲਈ, ਐਵੇਂ ਨਾ ਆਪਦਾ ਬਹੁਤ ਵੱਡਾ ਨੁਕਸਾਨ ਕਰ ਰਿਹਾ ਤੂੰ ਆਪਦਾ।
ਨਾ ਮੈਂਬਰ ਨਹੀਂ ਹੈ ਭਾਈ, ਮੈਂ ਤਾਂ ਬੀਬੀ ਰੱਖੂ ਆਪਦੀ ਬਸ, ਮੈਨੂੰ ਤਾਂ ਇਕੱਲੀ ਬੀਬੀ ਚਾਹੀਦੀ ਆ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਰੋਜ਼-ਰੋਜ਼ ਆਪਾਂ ਪੰਚਾਇਤ ਇਕੱਠੀ ਕਰਦੇ ਸੋਹਣੇ ਨਹੀਂ ਲੱਗਦੇ, ਹੁਣ ਵੀ ਪੱਕਾ ਫੈਸਲਾ ਲੈ ਲੈ ਆਪਦਾ।
ਪੱਕਾ ਫੈਸਲਾ ਹੀ ਆ, ਸਾਰਾ ਕੁਝ ਨਾ ਤੁਸੀਂ ਮੇਰੇ ਵੱਡੇ ਭਾਈ ਨੂੰ ਦੇ ਦਿਓ।
ਹੁਣ ਫਿਰ ਮੈਂ ਜਾ ਕੇ ਵਿੱਚ ਕਹਿ ਦਾਂ ਵੀ ਉਹ ਤਾਂ ਮੰਨਦਾ ਨਹੀਂ, ਉਹ ਤਾਂ ਆਪਦੀ ਇਕੱਲੀ ਮਾਂ ਹੀ ਰੱਖੂਗਾ।
ਹਾਂ, ਮੈਂ ਤਾਂ ਇਕੱਲੀ ਬੀਬੀ ਰੱਖੂੰਗਾ।
ਪੱਕਾ ਫੈਸਲਾ ਹੁਣ ਤੇਰਾ? ਦੁਬਾਰੇ ਸੋਚ ਲੈ।
ਬੀਬੀ ਬੀਬੀ ਰੱਖੂ ਮੈਂ ਤਾਂ।
ਠੀਕ ਹੈ, ਆ ਜਾ ਫਿਰ।
ਆ ਲੈ ਭਾਈ ਮੰਨੂ, ਜ਼ਮੀਨ ਦੇ ਕਾਗਜ਼ਾਂ ਤੇ ਸਾਈਨ ਕਰ ਦੇ, ਸਾਰੀ ਜ਼ਮੀਨ ਜਾਇਦਾਦ ਤੇਰੇ ਵੱਡੇ ਭਾਈ ਦੀ ਹੋ ਜੂਗੀ।
ਮੈਂ ਤਾਂ ਸਾਈਨ ਕਰ ਦਿੰਨਾ, ਤੁਸੀਂ ਮੇਰੇ ਵੱਡੇ ਭਾਈ ਤੋਂ ਵੀ ਸਾਈਨ ਕਰਾ ਕੇ ਦਿਓ ਵੀ ਇਹ ਤੋਂ ਬਾਅਦ ਬੀਬੀ ਮੇਰੀ ਆ।
ਕੋਈ ਨਾ ਭਾਈ, ਤੂੰ ਕਰ ਦੇ, ਇਹ ਤੋਂ ਬਾਅਦ ਚ ਇਹ ਵੀ ਕਰ ਦੇਣਗੇ।
ਆ ਲਓ ਜੀ, ਮੇਰੇ ਵੱਡੇ ਭਾਈ ਤੋਂ ਵੀ ਕਰਾ ਕੇ ਦਿਓ ਸਾਈਨ ਵੀ ਬੀਬੀ ਮੇਰੀ ਇਕੱਲੇ ਦੀ ਆ ਹੁਣ।
ਲੈ ਭਾਈ, ਤੁਸੀਂ ਵੀ ਸਾਈਨ ਕਰ ਦਿਓ। ਹੁਣ ਸਾਰੀ ਜ਼ਮੀਨ ਜਾਇਦਾਦ ਤੇਰੇ ਵੱਡੇ ਭਾਈ ਦੀ ਹੋ ਗਈ, ਕੱਲੀ ਤੇਰੀ ਮਾਂ ਹੈ ਤੇਰੇ ਲਈ।
ਲੈ ਭਾਈ ਅਵਤਾਰ, ਉਹਨੇ ਬਹੁਤ ਵੱਡਾ ਆਪਦਾ ਨੁਕਸਾਨ ਕਰ ਲਿਆ। ਜਾਇਦਾਦ ਸਾਰੀ ਤੈਨੂੰ ਦੇਤੀ ਉਹਨੇ, ਮਾਂ ਦਾ ਹਿੱਸਾ ਨਾ ਆਪਦਾ ਹਿੱਸਾ ਰੱਖਿਆ ਨਹੀਂ। ਹੁਣ ਬਈ ਆ ਘਰ ਉਹਨੂੰ ਛੱਡ ਦੇ।
ਹਾਂ ਸਰਪੰਚ ਸਾਹਿਬ, ਮੈਨੂੰ ਮਨਜ਼ੂਰ ਹੈ।
ਬਸ ਠੀਕ ਹੈ, ਲਿਖ ਦੇ।
ਆ ਲਓ ਭਾਈ ਤੁਹਾਡੀ ਜ਼ਮੀਨ ਦੇ ਕਾਗਜ਼।
ਚੰਗਾ ਜੀ ਸਰਪੰਚ ਸਾਹਿਬ, ਚੰਗਾ ਜੀ।
ਉਹ ਤੈਨੂੰ ਇੱਕ ਗੱਲ ਦਾ ਪਤਾ ਲੱਗਿਆ?
ਕਿਹੜੀ ਗੱਲ ਆ?
ਉਹ ਜਿਹੜਾ ਮੰਨੂ ਨੀ ਸਿੱਧਰਾ ਆਇਆ ਯਾਰ, ਅਵਤਾਰ ਦਾ ਭਾਈ, ਤੇ ਅਵਤਾਰ ਦਾ ਮਾਨਸਾ ਰਹਿਣ ਲੱਗ ਗਿਆ।
ਹਾਂ ਹਾਂ ਹਾਂ। ਹਾਂ।
ਤੇ ਉਹਨਾਂ ਨੇ ਹੁਣ ਵੰਡ ਹੋਈ ਸੀਗੀ ਜ਼ਮੀਨ ਦੀ, ਤੇ ਅੱਜ ਸਰਪੰਚ ਦੇ ਬੈਠੇ ਸੀਗੇ ਸਾਰੇ ਜਾਣੇ।
ਅੱਛਾ। ਅੱਛਾ।
ਪਤੰਦਰ ਨੇ ਕੀ ਕੀਤਾ, ਵਧੀਆ 15 ਕਿੱਲੇ ਆਉਂਦੀ ਸੀ ਉਹਨੂੰ ਬਾਈ, 7.5 ਆਪ ਆਉਂਦੇ ਸੀਗੇ ਤੇ 5 ਕਿੱਲੇ ਉਹਦੀ ਮਾਂ ਦੇ ਆਉਂਦੇ ਸੀਗੇ।
ਹਾਂ, ਮੈਂ ਵੀ ਸੁਣਿਆ ਗਾ ਵੀ ਜ਼ਮੀਨ ਵਾਹਵਾ ਹੁੰਦੀ ਸੀ ਉਹਨੂੰ।
ਸੁਣਿਆਗਾ ਤੂੰ? ਹਾਂ, ਤੇ ਕਹਿੰਦਾ ਮੈਂ ਤਾਂ ਉਹਦੀ ਮਾਂ ਰੱਖੂੰਗਾ।
ਐਂ ਕਿਉਂ ਯਾਰ, ਉਹਨੇ ਮਾਂ ਕਿਉਂ ਰੱਖੀ?
ਪਤਾ ਨਹੀਂ ਯਾਰ, ਕਮਲੀ ਆ ਯਾਰ।
ਇੰਨੀ ਜ਼ਮੀਨ ਸੀ ਉਹਦੇ ਲਵੇ, ਤੂੰ ਜ਼ਮੀਨ ਰੱਖ ਚਾਹੇ ਨਾ ਆਪ ਨੀ ਕਰਨੀ, ਠੇਕੇ ਦੇ ਦੇ।
ਉਹੀ ਤਾਂ ਗੱਲ ਆ, ਏਦੂੰ ਵੱਡਾ ਕਮਲਾ ਹੋਊਗਾ।
ਕੀ ਪਤਾ ਬਈ ਹੁਣ ਕਾਮਲਾ ਕਾਮਲਾ ਦਾ ਕਹਿੰਦੇ ਸੀ ਯਾਰ, ਉਹੀ ਗੱਲ ਸੱਚੀ ਹੋ ਗਈ।
ਕਮਲੀ ਆ ਯਾਰ, ਉਹ ਸੱਚੀ ਗੱਲ, ਕਮਲਾ ਤਾਂ ਕਮਲੀ ਰਹਿ ਗਿਆ।
ਹਾਂ, ਉਹੀ ਗੱਲ ਸੱਚੀ ਹੋ ਗਈ।
ਉਹੀ ਤਾਂ ਗੱਲ ਆ ਯਾਰ।
ਜੇ ਦਿਮਾਗ ਹੁੰਦਾ ਜ਼ਮੀਨ ਨਾ ਰੱਖਦਾ।
ਉਹੀ ਤਾਂ ਗੱਲ ਆ ਯਾਰ, ਮਾਂ ਰੱਖ ਕੇ ਬਹਿ ਗਿਆ ਲੈ।
ਹਾਂ, ਕੀ ਕਰੂਗਾ?
ਹੂੰ।
ਉਹ ਜ਼ਮੀਨ ਸੀ, ਠੇਕੇ ਤੇ ਦਿੰਦਾ, ਕੰਮ ਕਰਦੇ ਉਹ ਤੇ ਲੋਕ, ਠੇਕਾ ਆਉਂਦਾ।
ਉਹੀ ਉਹ ਹੁਣ ਖਾਊਗਾ ਵੀ ਕੀ?
ਕੀ ਪਤਾ ਬਈ।
ਉਹੀ ਤਾਂ ਗੱਲ ਆ, ਆਦੀ ਮਾਂ ਚ ਬੁੱਕਲ ਚ ਬੈਠਾ ਰਹੂਗਾ।
ਹਾਂ, ਆਹੀ ਗੱਲ, ਐਡੇ ਬੌਲੇ ਲੋਕ ਨੇ ਯਾਰ।
ਚੱਲ ਯਾਰ।
ਉਹ ਆ ਗਿਆ।
ਬੀਬੀ।